ਘਰ ਦੇ ਵਿੱਚ ਆ ਨਾ ਸਮਝੀ ਦੇ ਤੌਰ ਤੇ ਮੈਂ ਕਹਾਂਗਾ ਕਿ ਉਹਨਾਂ ਲੋਕਾਂ ਨੇ ਜਿਨ੍ਹਾਂ ਨੂੰ ਇੰਨੀ ਸਮਝ ਨਹੀਂ ਹੈਗੀ ਕਿ ਗੁਰੂ ਸਾਹਿਬ ਦੇ ਅੰਗਾਂ ਦਾ ਸਤਿਕਾਰ ਕਿਸ ਤਰ੍ਹਾਂ ਕਰਨਾ ਸੋ ਉਹ ਨਾ ਸਤਿਕਾਰ ਕਰਦੇ ਹੋਏ ਉਹਨਾਂ ਨੇ ਉਸ ਗੁਟਕਾ ਸਾਹਿਬ ਦੀ ਬੇਅਦਬੀ ਜਿਹੜੀ ਕੀਤੀ ਆ ਆਪਣੇ ਘਰ ਦੇ ਚੁੱਲ੍ਹੇ ਦੇ ਵਿੱਚ ਗੁਟਕਾ ਸਾਹਿਬ ਨੂੰ ਸੁੱਟ ਕੇ ਉਹਦੇ ਤੇ ਅੱਗ ਲਾ ਦਿੱਤੀ ਗਈ ਹੈ ਜਿਵੇਂ ਹੀ ਸਾਡੇ ਧਿਆਨ 'ਚ ਇਹ ਗੱਲ ਆਈ ਆ ਜਿਹੜੇ ਇਥੋਂ ਦੇ ਬਾਬਾ ਜੀ ਗਰੀਬਦਾਸ ਨੇ ਉਹਨਾਂ ਨੇ ਸਾਨੂੰ ਦੱਸਿਆ ਤੇ ਅਸੀਂ ਨਾਲ ਦੀ ਨਾਲ ਪਹੁੰਚੇ ਆ ਤੇ ਪੁਲਿਸ ਨੂੰ ਜਾਣਕਾਰੀ ਦੇ ਕੇ ਤੇ ਉਹਨਾਂ ਤੇ ਕਾਰਵਾਈ ਕਰਾਈ ਆ ਉਹਦੇ ਤੇ ਪਰਚਾ ਕਰ ਦਿੱਤਾ ਗਿਆ ਜਿਹੜੀ ਕੁੜੀ ਨੇ ਤੇ ਅੱਗ ਲਾਈ ਸੀਗੀ ਤੇ ਉਹਨਾਂ ਦੀ ਰੈਸਟ ਪਾ ਲਈ ਗਈ ਆ ਇਸ ਟਾਈਮ ਅਸੀਂ ਥਾਣੇ 'ਚ ਖੜੇ ਆ ਜਿਹਨੀਆਂ ਕਾਰਵਾਈਆਂ ਉਹ ਹੋ ਚੁੱਕੀਆਂ ਉਹਨਾਂ ਤੇ ਉਸ ਵੇਲੇ ਆਪਣੇ ਐਸ ਐਚ ਓ ਸਿਟੀ ਕੋਟਪੁਰਾ ਦੇ ਡੀ ਐਸ ਪੀ ਜਿਹੜੇ ਕੋਟਪੁਰਾ ਨੂੰ ਪਤਾ ਲੱਗਾ ਸੀ ਕਿ ਆਪਣੇ ਇਥੇ ਲੋਕਲ ਕੋਟਪੁਰੇ 'ਚ ਇੱਕ ਮਹੱਲੇ 'ਚ ਜਿਹਨੂੰ ਕੀ ਕਹਿੰਦੇ ਜਿਹੜੇ ਆਪਣੇ ਗੁਟਕਾ ਸਾਹਿਬ ਹੈਗੀ ਆ ਉਹਨਾਂ ਨੂੰ ਉਹਨਾਂ ਨੇ ਚੁੱਲ੍ਹੇ 'ਚ ਪਾ ਕੇ ਅਗਨਾਂ ਜਣ ਕੇ ਬੀਅਦਬੀ ਕੀਤੀ ਸੀ ਜਿਸ ਤੇ ਚੱਲ ਜਿਉਂ ਹੀ ਇਹਨਾਂ ਨੂੰ ਜਾਣਕਾਰੀ ਮਿਲੀ ਤੇ ਉਹੀ ਅਸੀਂ ਹੁਣ ਬਿਆਨ ਲਿਖ ਕੇ ਜਿਸ ਬੰਦੇ ਨੇ ਜਾਣਕਾਰੀ ਦਿੱਤੀ ਸੀ ਤੇ ਇੱਕ ਐਸੀ ਬੀਐਨਐਸ ਦੀਆਂ ਧਾਰਾਵਾਂ ਦੇ ਹੇਠ ਪਰਚਾ ਦਰਜ ਕਰ ਦਿੱਤਾ ਜਿਸ ਲੇਡੀ ਨੇ ਇਹ ਕੀਤਾ ਉਹਦੇ ਉੱਤੇ ਤੇ ਇਹ ਲੇਡੀ ਵੀ ਅਪੀਂਡੈਂਡ ਕਰ ਲਈਏ ਤੇ ਉਹਨਾਂ ਦੀ ਫਾਰਮੂਲ ਕੋਸ਼ਿਸ਼ ਕਰਕੇ ਤੇ ਅੱਗੇ ਕਾਰਵਾਈ ਕਰ ਰਹੇ ਹਾਂਜੀ ਅੱਜ ਜਿਹੜਾ ਕੋਟਕਪੂਰੇ ਵਿਖੇ ਇੱਕ ਘਰ ਦੇ ਵਿੱਚ ਨਾ ਸਮਝੀ ਦੇ ਤੌਰ ਤੇ ਮੈਂ ਕਹਾਂਗਾ ਕਿ ਉਹਨਾਂ ਲੋਕਾਂ ਨੇ ਜਿਨ੍ਹਾਂ ਨੂੰ ਇੰਨੀ ਸਮਝ ਨਹੀਂ ਹੈਗੀ ਕਿ ਗੁਰੂ ਸਾਹਿਬ ਦੇ ਅੰਗਾਂ ਦਾ ਸਤਿਕਾਰ ਕਿਸ ਤਰ੍ਹਾਂ ਕਰਨਾ ਸੋ ਉਹ ਨਾ ਸਤਿਕਾਰ ਕਰਦੇ ਹੋਏ ਉਹਨਾਂ ਨੇ ਉਸ ਗੁਟਕਾ ਸਾਹਿਬ ਦੀ ਬੇਅਦਬੀ ਜਿਹੜੀ ਕੀਤੀ ਆ ਆਪਣੇ ਘਰ ਦੇ ਚੁੱਲ੍ਹੇ ਦੇ ਵਿੱਚ ਗੁਟਕਾ ਸਾਹਿਬ ਨੂੰ ਸੁੱਟ ਕੇ ਉਹਦੇ ਤੇ ਅੱਗ ਲਾ ਦਿੱਤੀ ਗਈ ਆ ਜਿਵੇਂ ਹੀ ਸਾਡੇ ਧਿਆਨ 'ਚ ਇਹ ਗੱਲ ਆਈ ਆ ਜਿਹੜੇ ਇੱਥੋਂ ਦੇ ਬਾਬਾਜੀ ਗਰੀਬਦਾਸ ਨੇ ਉਹਨਾਂ ਨੇ ਸਾਨੂੰ ਦੱਸਿਆ ਤੇ ਅਸੀਂ ਨਾਲ ਦੀ ਨਾਲ ਪਹੁੰਚੇ ਆ ਤੇ ਪੁਲਿਸ ਨੂੰ ਜਾਣਕਾਰੀ ਦੇ ਕੇ ਤੇ ਉਹਨਾਂ ਤੇ ਕਾਰਵਾਈ ਕਰਾਈ ਆ ਉਹਦੇ ਤੇ ਪਰਚਾ ਕਰ ਦਿੱਤਾ ਗਿਆ ਜਿਹੜੀ ਕੁੜੀ ਨੇ ਤੇ ਅੱਗ ਲਾਈ ਸੀਗੀ ਤੇ ਉਹਨਾਂ ਦੀ ਰੈਸਟ ਪਾ ਲਈ ਗਈ ਆ ਇਸ ਟਾਈਮ ਅਜੇ ਥਾਣੇ 'ਚ ਖੜੇ ਆ ਜਿਹੜੀਆਂ ਕਾਰਵਾਈਆਂ ਉਹ ਹੋ ਚੁੱਕੀਆਂ ਉਹਨਾਂ ਤੇ ਇਹ ਬਾਬਾ ਬੜਪਾਲ ਸਿੰਘ ਦੀ ਗੱਡੀ ਸੀ ਇਹਨਾਂ ਦੇ ਘਰ ਦੀ ਨਹੀਂ ਉਹ ਪੁਰਾਣਾ ਮੈਟਰ ਸੀਗਾ ਜੀ ਇੱਥੇ ਇੱਥੇ ਜਿਹੜੀ ਗੱਲ ਆ ਜਿਹੜੀ ਬੀਬੀ ਨੇ ਇਹ ਅੱਗ ਲਾਈ ਆ ਉਹ ਇਸ ਘਰ ਦੀ ਨੂੰਹ ਸੀ ਉਹਨੇ ਚੁੱਲ੍ਹੇ ਦੇ ਵਿੱਚ ਗੁਟਕਾ ਸਾਫ ਸੁੱਟ ਕੇ ਜਿਹੜੀ ਅੱਗ ਲਾ ਦਿੱਤੀ ਗਈ ਆ ਤੇ ਜਿਹੜੇ ਉੱਥੇ ਕਿਰਾਏਦਾਰ ਸੀ ਉਹਨਾਂ ਨੇ ਦੇਖਿਆ ਤੇ ਉਹਨਾਂ ਨੇ ਸਾਡੇ ਧਿਆਨ 'ਚ ਜਿਹੜੀ ਇਹ ਗੱਲ ਲੈ ਕੇ ਆਂਦੀ ਸੀ ਪੁਲਿਸ ਨੇ ਉਹਦੇ ਤੇ ਕਾਰਵਾਈ ਕਰਤੀ ਉਹ ਤੇ ਅਰੈਸਟ ਪਾ ਲਈ ਆ ਸਵੇਰ ਤੜਕੇ 8 ਵਜੇ ਜਦੋਂ ਅਸੀਂ ਇੱਥੇ ਪਹੁੰਚੇ ਆ ਤੇ ਉਦੋਂ ਤੋਂ ਅਰੈਸਟ ਜਿਹੜੀ ਪੈ ਚੁੱਕੀ ਸੀਗੀ ਤੇ ਹੁਣ ਥਾਣੇ ਦੇ ਵਿੱਚ ਖੜ ਕੇ ਜਿਹੜਾ ਪਰਚਾ ਉਹ ਤੇ ਕੱਟਿਆ ਗਿਆ ਕਿਸ ਮਨਸ਼ਾ ਨਾਲ ਅੱਗ ਲਾਈਏ ਕਿਉਂਕਿ ਜਾਨ ਮੈਂ ਇੱਥੇ ਕਹੂੰਗਾ ਜੀ ਨਾ ਸਮਝੀ ਆ ਸਾਡੇ ਲੋਕਾਂ ਨੂੰ ਪਤਾ ਨਹੀਂ ਆ ਕਿ ਸਤਕਾਰ ਕਿਸ ਤਰ੍ਹਾਂ ਕਰਨਾ ਗੁਰੂ ਸਾਹਿਬ ਦੇ ਅੰਗਾਂ ਦਾ ਗੁਟਕਾ ਸਾਹਿਬ ਦਾ ਜੇ ਅਸੀਂ ਘਰਾਂ ਦੇ ਵਿੱਚ ਮੈਂ ਹੋਰ ਵੀ ਲੋਕਾਂ ਨੂੰ ਅਪੀਲ ਕਰੂੰਗਾ ਕਿ ਜੇ ਅਸੀਂ ਨਹੀਂ ਪੜਦੇ ਆ ਨਹੀਂ ਬਾਣੀ ਪੜਨ ਦੀ ਸਮਰੱਥਾ ਰੱਖਦੇ ਤਾਂ ਜਿਹੜੇ ਘਰਾਂ 'ਚ ਗੁਟਕਾ ਸਾਹਿਬ ਪਏ ਆ ਉਹਨਾਂ ਨੂੰ ਗੁਰੂ ਘਰਾਂ ਦੇ ਵਿੱਚ ਜਾ ਕੇ ਜਮ੍ਹਾਂ ਕਰਵਾ ਦਿਓ ਸੋ ਇਸ ਤਰ੍ਹਾਂ ਆਪ ਮਾਰੇ ਹੋ ਕੇ ਅੱਗਾ ਲਾਉਣ ਦੇ ਨਾਲ ਪਹਿਲਾਂ ਹੀ ਬਹੁਤ ਪੰਜਾਬ ਦੇ ਵਿੱਚ ਦਿਖਾਤ ਵਾਪਰ ਚ ਚੁੱਕਿਆ ਇਸ ਚੀਜ਼ਾਂ ਦਾ ਤੇ ਅਸੀਂ ਨਹੀਂ ਚਾਹੁੰਦੇ ਕਿ ਹੋਰ ਇਸ ਤਰ੍ਹਾਂ ਦਾ ਵਿਖਾਂਤ ਵਾਪਰੇ ਜਿਹਦੇ ਨਾਲ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਖਰਾਬ ਹੋਵੇ ਪੁਲਿਸ ਵੱਲੋਂ ਕਾਰਵਾਈ ਜਿਹੜੀ ਹੈਗੀ ਬਿਲਕੁਲ ਪੁਲਿਸ ਨੇ ਪਹਿਲ ਦੇ ਆਧਾਰ ਤੇ ਡੀਐਸਪੀ ਸਾਹਿਬ ਐਸਪੀ ਸਾਹਿਬ ਇੱਥੇ ਆ ਪਹੁੰਚੇ ਆ ਉਹਨਾਂ ਨੇ ਨਿੱਕੇ ਤੋਂ ਲੈ ਕੇ ਵੱਡੇ ਅਫਸਰ ਨੇ ਪੂਰਾ ਸਹਿਯੋਗ ਕੀਤਾ ਸਾਰਿਆਂ ਨੇ ਡਟ ਕੇ ਕਾਰਵਾਈ ਕਰਕੇ ਉਹਨਾਂ ਤੇ ਪਰਚਾ ਜਿਹੜਾ ਦਰਜ ਕਰ ਦਿੱਤਾ ਗਿਆ ਇਦਾਂ ਜੀ ਅੱਜ ਸਾਨੂੰ ਸਵੇਰੇ ਆਪਣੇ ਐਸਐਚਓ ਸਿਟੀ ਕੋਟਪੂਰ ਦੇ ਡੀਐਸਪੀ ਜਿਹੜੇ ਕੋਟਪੂਰਨ ਨੂੰ ਪਤਾ ਲੱਗਾ ਸੀ ਕਿ ਆਪਣੇ ਇੱਥੇ ਲੋਕਲ ਕੋਟਪੂਰੇ ਚ ਇੱਕ ਮਹੱਲੇ 'ਚ ਜਿੰਨੂੰ ਕੀ ਕਹਿੰਦੇ ਜਿਹੜੇ ਆਪਣੇ ਗੁਟਕਾ ਸਾਹਿਬ ਹੈਗੇ ਆ ਉਹਨਾਂ ਨੂੰ ਉਹਨਾਂ ਨੇ ਚੁੱਲ੍ਹੇ 'ਚ ਪਾ ਕੇ ਅਗਲਾਤੀ ਜਾਨਕੀ ਬੇਅਦਬੀ ਕੀਤੀ ਸੀ ਜਿਸ ਦੇ ਚੱਲ ਜਿੰਨੂੰ ਜਿਉਂ ਇਹਨਾਂ ਨੂੰ ਜਾਣਕਾਰੀ ਮਿਲੀ ਤੇ ਉਹ ਵੀ ਅਸੀਂ ਹੁਣ ਬਿਆਨ ਲਿਖ ਕੇ ਜਿਸ ਬੰਦੇ ਨੇ ਜਾਣਕਾਰੀ ਦਿੱਤੀ ਸੀ ਤੇ ਇੱਕ ਐਸੀ ਬੀਐਨਐਸ ਦੀਆਂ ਧਾਰਾਵਾਂ ਦੀ ਹੇਟ ਪਰਚਾ ਦਰਜ ਕਰ ਦਿੱਤਾ ਜਿਸ ਲੇਡੀ ਨੇ ਇਹ ਕੀਤਾ ਉਹਦੇ ਉੱਤੇ ਤੇ ਇਹ ਲੇਡੀ ਵੀ ਆਈ ਐਂਡੈਂਡ ਕਰ ਲਈਏ ਤੇ ਉਹਨਾਂ ਦੀ ਫਾਰਮੂਲ ਪੁੱਛ ਕੇ ਇਸ ਕਰਕੇ ਤੇ ਅੱਗੇ ਕਾਰਵਾਈ ਕਰ ਰਹੇ ਆ। ਕਿੰਨੇ ਦੋਸ਼ੀ ਰੋਲ ਲੇਤੇ ਇੱਕ ਹੈ ਜੀ ਕਿਹੜਾ ਇੱਕ ਹੈ ਉਹਨਾਂ ਨੇ ਜਿੰਨੇ ਇਹ ਦੇਖਿਆ ਸਾਰਾ ਕੁਝ ਜਿੰਨੇ ਸਾਨੂੰ ਆਖ ਰਿਪੋਰਟ ਕੀਤੀ ਉਹਨੇ ਇੱਕ ਦੱਸਿਆ ਫਰਦਰ ਕੀ ਦੱਸ ਰਿਹਾ ਜੀ ਵੀ ਕਿਉਂ ਉਹਨਾਂ ਨੇ ਅਗਨੀ ਪੇਟ ਕੀਤੀ ਇਹ ਇਹ ਹੈ ਜੀ ਕਿ ਉਹ ਜਦੋਂ ਹੁਣ ਮੋਢਲਾ ਤੇ ਇੰਨਾ ਕਿ ਉਹਨੂੰ ਆ ਆਈਡੀਆ ਨਹੀਂ ਸੀ ਹੈਗਾ ਤੇ ਉਹਨੇ ਬੇਸਿਕ ਪ੍ਰੋਪਰ ਪ੍ਰੋਸੀਜਰ ਹੁੰਦਾ ਕਿ ਗੁਰਦੁਆਰੇ ਲਾ ਕੇ ਜਮ੍ਹਾਂ ਕਰਾਉਣ ਦਾ ਫਾਲੋ ਨਹੀਂ ਕੀਤਾ ਤੇ ਆਪਣੇ ਲੈਵਲ ਤੇ ਇਹੀ ਬਿਨਾ ਸੋਚੇ ਸਮਝੇ ਜਿੰਨੂੰ ਵੀ ਕਹਿੰਦੇ ਹੈਗੇ ਆ ਬਾਠ ਵੀ ਕਰਦੇ ਨੇ ਤੇ ਉਹਨਾਂ ਨੇ ਉਹਨੂੰ ਚੁੱਲ੍ਹੇ 'ਚ ਪਾ ਕੇ ਅਗਲਾਤੀ ਆ ਉਹ ਗਲਤ ਕੀਤਾ Тебя какие-то птичьи